ਜੀ ਫਤਿਹ। ਅੱਜ ਅਸੀਂ ਪੜ੍ਹਾਂਗੇ ਪੰਜਾਬੀ ਵਿੱਚ 10 ਲਗਾਂ ਹੁੰਦੀਆਂ ਹਨ। ਨੰਬਰ 1, ਮੁਕਤਾ। ਮੁਕਤਾ, ਇਸ ਦੇ ਨਾਲ ਕੋਈ ਵੀ ਚਿੰਨ੍ਹ ਨਹੀਂ ਲੱਗਦਾ। ਇਹਦੀ ਸਾਊਂਡ ਕੀ ਹੁੰਦੀ ਹੈ? ਅ। ਸੈਕਿੰਡ, ਕੰਨਾ। ਸਾਈਨ। ਸਾਈਨ ਦੇਖੋ, ਇਸ ਦਾ ਸਾਈਨ ਇਹ ਵਾਲਾ ਹੁੰਦਾ ਕੰਨਾ, ਇਸ ਨੂੰ ਕਿਹਾ ਜਾਂਦਾ ਕੰਨਾ। ਇਸ ਦੀ ਸਾਊਂਡ ਕਿਵੇਂ ਦੀ ਹੁੰਦੀ ਹੈ, ਆਵਾਜ਼ ਕਿਵੇਂ ਦੀ ਨਿਕਲਦੀ ਹੈ? ਜਦੋਂ ਅਸੀਂ ਅੱਖਰ ਦੇ ਪਿੱਛੇ ਲਗਾ ਦਿੰਦੇ ਹਾਂ, ਇਸ ਦੀ ਆਵਾਜ਼ ਆਉਂਦੀ ਹੈ ਆ। ਨੰਬਰ 3, ਸਿਹਾਰੀ। ਇਸ ਦਾ ਸਾਈਨ ਹੁੰਦਾ ਇਹ ਵਾਲਾ, ਸਿਹਾਰੀ ਅੱਖਰ ਤੋਂ ਅੱਗੇ ਲੱਗਦੀ ਹੈ। ਇਸ ਦੀ ਸਾਊਂਡ ਹੁੰਦੀ ਹੈ ਈ। ਸ਼ਾਰਟ ਸਾਊਂਡ ਹੁੰਦੀ ਹੈ ਇਸ ਦੀ, ਲੌਂਗ ਆਵਾਜ਼ ਨਹੀਂ ਕੱਢਣੀ। ਜਦੋਂ ਅਸੀਂ ਕਿਸੇ ਵੀ ਅੱਖਰ ਦੇ ਨਾਲ ਸਿਹਾਰੀ ਨੂੰ ਲਗਾ ਦਾਂਗੇ ਤਾਂ ਇਸ ਦੀ ਜਿਹੜੀ ਸਾਊਂਡ ਹੈ ਉਹ ਸ਼ਾਰਟ ਹੁੰਦੀ ਹੈ, ਇਹਨੂੰ ਲੰਬੇ ਨਹੀਂ ਲੈ ਕੇ ਜਾਣਾ, ਠੀਕ ਹੈ। ਜਿਵੇਂ ਸੱਸੇ ਨੂੰ ਸਿਹਾਰੀ ਰਾਰਾ ਸਿਰ, ਸਿਰ, ਠੀਕ ਹੈ। ਫੋਰਥ ਨੰਬਰ, ਬਿਹਾਰੀ। ਬਿਹਾਰੀ ਦਾ ਸਾਈਨ ਕੀ ਹੈ? ਇਹ ਵਾਲਾ ਬਿਹਾਰੀ ਦਾ ਸਾਈਨ ਹੈ। ਇਸ ਦੀ ਸਾਊਂਡ ਕਿਵੇਂ ਦੀ ਹੁੰਦੀ ਹੈ? ਈ, ਠੀਕ ਹੈ। ਲੌਂਗ ਸਾਊਂਡ ਈ। ਜਦੋਂ ਕਿਸੇ ਵੀ ਅੱਖਰ ਦੇ ਪਿੱਛੇ ਲੱਗਦੀ ਹੈ ਬਿਹਾਰੀ, ਤਾਂ ਜਿਹੜਾ ਅੱਖਰ ਦਾ ਉਚਾਰਨ ਹੁੰਦਾ ਹੈ ਤਾਂ ਈ ਦੀ ਸਾਊਂਡ ਨਿਕਲਦੀ ਹੈ ਉੱਥੇ। ਜਿਵੇਂ ਫੋਰ ਐਗਜ਼ਾਮਪਲ, ਖੱਖੇ ਨੂੰ ਬਿਹਾਰੀ ਖੀ ਰਾਰਾ ਖੀਰ, ਲੌਂਗ ਸਾਊਂਡ ਜਾਂਦੀ ਹੈ ਨਾ, ਲੌਂਗ ਸਾਊਂਡ ਬਣ ਜਾਂਦੀ ਹੈ, ਠੀਕ ਹੈ ਜੀ। ਜਦੋਂ ਅਸੀਂ ਬਿਹਾਰੀ ਦੀ ਵਰਤੋਂ ਕਰਦੇ ਹਾਂ ਤਾਂ ਕਿਵੇਂ ਦੀ ਆਵਾਜ਼ ਨਿਕਲਦੀ ਹੈ? ਈ। ਨੰਬਰ 5, ਔਂਕੜ। ਇਸ ਦਾ ਸਾਈਨ ਹੁੰਦਾ ਇਹ ਵਾਲਾ, ਇਸ ਦਾ ਸਾਈਨ ਹੈ, ਇਸ ਨੂੰ ਔਂਕੜ ਬੋਲਦੇ ਨੇ। ਇਸ ਦੀ ਸਾਊਂਡ ਕਿਵੇਂ ਦੀ ਹੁੰਦੀ ਹੈ? ਉ, ਊੜੇ ਔਂਕੜ ਉ, ਠੀਕ ਹੈ। ਇਸ ਦੀ ਵੀ ਸਾਊਂਡ ਸਮਾਲ ਹੁੰਦੀ ਹੈ, ਛੋਟੀ ਹੁੰਦੀ ਹੈ, ਇਸ ਨੂੰ ਲੌਂਗ ਨਹੀਂ ਲੈ ਕੇ ਜਾਣਾ। ਜਿਵੇਂ ਗੱਗੇ ਨੂੰ ਔਂਕੜ ਡਾੜਾ ਗੁੜ। ਨੰਬਰ 6, ਦੁਲੈਂਕੜ। ਇਹ ਵਾਲਾ ਸਾਈਨ ਹੈ ਦੁਲੈਂਕੜ ਦਾ। ਇਸ ਦੀ ਸਾਊਂਡ ਊ, ਊੜੇ ਨੂੰ ਦੁਲੈਂਕੜ ਊ। ਕਿਸੇ ਵੀ ਅੱਖਰ ਦੇ ਇਹ ਨੀਚੇ ਲੱਗਦਾ। ਜਦੋਂ ਵੀ ਅਸੀਂ ਇਸ ਨੂੰ ਲਗਾ ਦਿੰਦੇ ਹਾਂ ਤਾਂ ਫਿਰ ਕਿਵੇਂ ਦੀ ਸਾਊਂਡ ਨਿਕਲੂਗੀ? ਜਿਵੇਂ ਫੋਰ ਐਗਜ਼ਾਮਪਲ, ਖੱਖੇ ਨੂੰ ਦੁਲੈਂਕੜ ਹਾਹਾ ਖੂਹ, ਠੀਕ ਹੈ। ਇਸ ਦੀ ਸਾਊਂਡ ਕੀ ਹੈ? ਲੰਬੀ ਹੈ। ਨੰਬਰ 7, ਲਾਂ। ਇਸ ਦਾ ਸਾਈਨ ਲਾਂ ਦਾ ਇਹ ਵਾਲਾ ਹੈ। ਇਸ ਦੀ ਸਾਊਂਡ ਵੀ ਛੋਟੀ ਹੁੰਦੀ ਹੈ। ਅਸੀਂ ਜਦੋਂ ਇਸ ਨੂੰ ਕਿਸੇ ਅੱਖਰ ਦੇ ਉੱਪਰ ਲਗਾ ਦਿੰਦੇ ਹਾਂ, ਇਹ ਅੱਖਰ ਦੇ ਉੱਪਰ ਲੱਗਦੀ ਹੈ, ਤਾਂ ਏ, ਈੜੀ ਲਾਵਾਂ ਏ, ਇਸ ਦੀ ਸਾਊਂਡ ਨਿਕਲਦੀ। ਜਿਵੇਂ ਦੇਖੋ, ਸ਼ਬਦ ਬਣਾਵਾਂਗੇ ਅਸੀਂ ਕੋਈ ਇੱਕ, ਸੱਸੇ ਨੂੰ ਲਾਵਾਂ ਰਾਰਾ ਸ਼ੇਰ, ਠੀਕ ਹੈ, ਸ਼ੇਰ। ਨੰਬਰ 9, ਸੌਰੀ, ਨੰਬਰ 8, ਦੁਲਾਵਾਂ। ਦੁਲਾਵਾਂ ਦਾ ਸਾਈਨ ਇਹ ਵਾਲਾ ਹੈ। ਇਸ ਦੀ ਸਾਊਂਡ ਹੁੰਦੀ ਹੈ ਐ। ਇਸ ਦੀ ਵੀ ਸਾਊਂਡ ਕੀ ਹੈ? ਐ। ਇਸ ਦੀ ਸਾਊਂਡ ਲੰਬੀ ਹੈ, ਐ। ਫੋਰ ਐਗਜ਼ਾਮਪਲ, ਆੜੇ ਨੂੰ ਦੁਲਾਵਾਂ ਐ, ਨੰਨਾ ਕੱਕਾ, ਐਨਕ। ਸੱਸੇ ਨੂੰ ਦੁਲਾਵਾਂ ਰਾਰਾ, ਸੈਰ। ਠੀਕ ਹੈ। ਹੋੜਾ, ਨੰਬਰ 9, ਹੋੜਾ। ਹੋੜੇ ਦਾ ਸਾਈਨ ਇਹ ਵਾਲਾ ਹੈ। ਜਦੋਂ ਇਸ ਦਾ ਉਚਾਰਨ ਹੁੰਦਾ ਹੈ, ਜਦੋਂ ਅਸੀਂ ਕਿਸੇ ਅੱਖਰ ਦੇ ਇਸ ਨੂੰ ਉੱਪਰ ਲਗਾ ਦਿੰਦੇ ਹਾਂ, ਤਾਂ ਸਾਊਂਡ ਆਉਂਦੀ ਹੈ ਓ। ਸਾਡੇ ਲਿਪਸ ਨੇ ਜਿਹੜੇ ਗੋਲ ਹੋ ਜਾਂਦੇ ਆ। ਇਸ ਦਾ ਉਚਾਰਨ ਕਰਨ ਦੇ ਨਾਲ ਸਾਡੇ ਬੁੱਲ੍ਹ ਨੇ ਜਿਹੜੇ ਉਹ ਗੋਲ ਆਕਾਰ ਦੇ ਹੋ ਜਾਂਦੇ ਆ। ਜਿਵੇਂ ਦੇਖੋ, ਓ, ਘੱਗੇ ਨੂੰ ਹੋੜਾ ਘੋ, ਡਾੜੇ ਨੂੰ ਕੰਨਾ ੜਾ, ਘੋੜਾ। ਠੀਕ ਹੈ। ਤੁਸੀਂ ਬੋਲ ਕੇ ਦੇਖਣਾ, ਉਚਾਰਨ ਕਰਕੇ ਦੇਖਣਾ, ਤੁਹਾਡੇ ਲਿਪਸ ਗੋਲ ਹੋ ਜਾਣਗੇ ਜਦੋਂ ਅਸੀਂ ਹੋੜੇ ਦੀ ਵਰਤੋਂ ਕਰਾਂਗੇ। ਨੰਬਰ 10, ਕਨੌੜਾ। ਇਸ ਦੀ ਸਾਊਂਡ, ਇਸ ਦਾ ਪਹਿਲਾਂ ਸਾਈਨ ਦੇਖੋ, ਫਿਰ ਇਸ ਦੀ ਸਾਊਂਡ ਔ। ਜਦੋਂ ਅਸੀਂ ਇਸ ਦਾ ਉਚਾਰਨ ਕਰਾਂਗੇ ਤਾਂ ਸਾਡਾ ਮੂੰਹ ਹੈ ਜਿਹੜਾ ਉਹ ਓਪਨ ਹੋਏਗਾ, ਔ। ਠੀਕ ਹੈ। ਔ, ਇਸ ਨੂੰ ਉਚਾਰਨ ਕਰਕੇ ਦੇਖਣਾ, ਔ, ਮੂੰਹ ਖੁੱਲ੍ਹਦਾ। ਠੀਕ ਹੈ ਜੀ। ਇਹ ਸਾਡੀਆਂ 10 ਪੰਜਾਬੀ ਦੇ ਵਿੱਚ ਲਗਾਂ ਹਨ। ਠੀਕ ਹੈ ਜੀ, ਧੰਨਵਾਦ।